ਲੋਕ ਕਹਿੰਦੇ ਖਾੜਕੂਆਂ ਨੇ ਮਾਰਿਆ, ਸੰਤ ਜਰਨੈਲ ਸਿੰਘ ਤੋਂ ਵੱਡਾ ਖਾੜਕੂ ਕੌਣ ਸੀ ਵੀ ਫਿਰ? ਸੰਤ ਜਰਨੈਲ ਸਿੰਘ ਨੇ ਚੁਰਾਸੀ ਤੱਕ ਕਦੇ ਸੁਣਿਆ ਵੀ ਚਮਕੀਲੇ ਨੂੰ ਗਾਲ ਕੱਢੀ ਹੋਵੇ? ਦੱਸੋ ਮੈਨੂੰ, ਕੋਈ ਪ੍ਰੂਫ ਦੇਵੋ। ਕਦੇ ਸੰਤ ਜਰਨੈਲ ਸਿੰਘ ਨੇ ਕਿਹਾ ਵੀ ਮੈਂ ਚਮਕੀਲੇ ਨੂੰ ਗੋਲੀ ਮਰਾਉਂਗਾ? ਪਰ ਕਦੇ ਚਮਕੀਲਾ ਸਾਹਿਬ ਨੇ ਕਿਹਾ ਵੀ ਸੰਤ ਜਰਨੈਲ ਸਿੰਘ ਮਾੜੇ ਨੇ, ਪੰਜ ਮੈਂਬਰੀ ਕਮੇਟੀ ਨੇ ਮੇਰੇ ਨਾਲ ਜ਼ੁਲਮ ਕੀਤਾ? ਉਹਨਾਂ ਨੇ ਤਾਂ ਕਦੇ ਕਿਹਾ ਹੀ ਨਹੀਂ ਸੀਗਾ, ਉਹ ਤਾਂ ਫਿਰ ਬੋਲੇ ਹੀ ਨਹੀਂ ਸੀਗੇ। ਪਰ ਜਿਹੜਿਆਂ ਨੇ ਗੋਲੀਆਂ ਮਾਰੀਆਂ ਨੇ ਤਾਂ ਉਹ ਲਟੇਰਾ ਗਰੋਹ ਸੀਗਾ ਜੀ। ਮਰੇ ਵੀ ਉਦਾਂ ਹੀ ਨੇ ਦੋ ਤਾਂ ਕਹਿੰਦੇ, ਮੈਨੂੰ ਇਹ ਵੀ ਪਤਾ ਲੱਗਿਆ ਵੀ ਦੋ ਚੜ੍ਹਾਈ ਕਰਕੇ ਮਰੇ ਵੀ ਉਹ ਉਦਾਂ ਨੇ, ਮਰਨਾ ਵੀ ਉਦਾਂ ਹੀ ਹੈ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੇ ਉਹ ਨਾਮ ਧਿਆ ਕੇ ਗਏ ਨੇ ਨਾ, ਜਿੱਦਾਂ ਜੇਕਰ ਅੱਜ ਰਹਿ ਜਾਂਦੇ ਤਾਂ ਉਹਨਾਂ ਨੂੰ ਦੱਸ ਦਿੰਦੇ ਵੀ ਆਸਾ ਦੀ ਵਾਰ ਵੀ ਇਦਾਂ ਗਾਈ ਦੀ ਆ। ਪਰ ਉਹ ਡਿਊਟੀ ਜੋੜੀਆਂ ਦੇ ਵਿੱਚੋਂ ਚੈੱਕ ਕਰਕੇ ਦੇਖੋ ਵੀ ਕਿਹਦਾ ਗਾਣਾ ਅਮਰ ਹੋਏ ਵੇ ਨੇ। ਅੱਜ ਵੀ ਕਰ ਲਓ, ਅੱਜ ਵੀ ਵੋਟਾਂ ਪਵਾ ਕੇ ਦੇਖ ਲਓ ਵੀ ਸਰਦਾਰ ਅਮਰ ਸਿੰਘ ਚਮਕੀਲਾ ਜੇ ਮਰਿਆ ਹੋਇਆ ਵੀ ਮੁੱਖ ਮੰਤਰੀ ਨਾ ਬਣ ਜਾਵੇ ਤਾਂ ਮੈਨੂੰ ਨਿਹੰਗ ਸਿੰਘ ਨਾ ਕਿਹੋ।
ਬਾਬਾ ਜੀ, ਪੈਂਤੀ ਸਾਲ ਹੋ ਗਏ ਚਮਕੀਲੇ ਨੂੰ ਦੁਨੀਆ ਤੋਂ ਗਏ ਨੂੰ।
ਹਾਂਜੀ ਬਾਬਾ ਜੀ।
ਉਸ ਤੋਂ ਬਾਅਦ ਅੱਧੀ ਦਰਜਨ ਦੇ ਕਰੀਬ ਪੰਜਾਬ ਦੀ ਮਸ਼ਹੂਰ ਹਸਤੀਆਂ ਜਿਹੜੀਆਂ ਜਾ ਚੁੱਕੀ, ਸੁਰਿੰਦਰ ਸ਼ਿੰਦਾ, ਦਿਲਸ਼ਾਦ ਅਖਤਰ ਦੀ ਗੋਲੀਆਂ ਮਾਰੀਆਂ ਗਈਆਂ, ਕੁਲਦੀਪ ਮਾਣਕ ਕਲੀਆਂ ਦਾ ਬਾਦਸ਼ਾਹ, ਪਰ ਚਮਕੀਲੇ ਨੂੰ ਅੱਜ ਵੀ ਲੋਕ ਕਿਉਂ ਯਾਦ ਕਰਦੇ ਆ?
ਜੀ ਜੀ, ਬਿਲਕੁਲ, ਜੀ ਜੀ, ਵਾਹਿਗੁਰੂ ਜੀ ਬਿਲਕੁਲ, ਇਹ ਉਹਦੇ ਵਰਗਾ ਪਿਆਰ ਹੀ ਨਹੀਂ ਕਿਸੇ ਨੂੰ ਮਿਲਿਆ। ਜੇ ਜਿਹੜਾ ਪਿਆਰ ਉਹਨਾਂ ਨੇ ਦਿੱਤਾ ਨਾ, ਵੀਰੇ, ਛੋਟੇ ਵੀਰੇ, ਭਾਈ ਸਾਹਿਬ, ਪਰਮ ਮਿੱਤਰ। ਇੱਕ ਸੀਵੀਆ ਸਾਹਿਬ ਦੀ ਮੇਰੇ ਕੋਲ ਚਿੱਠੀ ਪਈ ਆ ਜੀ ਲਿਖੀ ਵੀ, ਮੈਂ ਉਹ ਕਿਸੇ ਲੀਡਰ ਨੂੰ ਦਿੱਤੀ ਸੀ, ਉਹਨਾਂ ਨੇ ਕਹਿੰਦੇ ਬਾਬਾ ਜੀ ਮੇਰੇ ਬਹੁਤ ਪਰਮ ਮਿੱਤਰ ਨੇ, ਪਰ ਜਦੋਂ ਅਸੀਂ ਜਾਂਦੇ ਹੁੰਦੇ ਸੀਗੇ ਨਾ, ਸੀਵੀਆ ਸਾਹਿਬ ਸਾਨੂੰ ਚਾਹ ਵੀ ਆਪ, ਕਿਉਂਕਿ ਇਹ ਕਹਿੰਦੇ ਵੀ ਸਾਨੂੰ ਸਿੱਖਿਆ ਅਮਰ ਸਿੰਘ ਚਮਕੀਲੇ ਦੀ ਆ, ਇੱਕ ਐਡਾ ਵੱਡਾ ਅਫਸਰ ਬਚਨ ਕਰਦਾ ਹੁੰਦਾ ਸੀਗਾ। ਹਾਂਜੀ, ਪਰ ਇੱਕ ਚੀਜ਼ ਹੋਰ ਹੈ, ਇਹ ਉਹ ਰਹਿ ਗਏ ਜਿਹੜੇ ਬਚਨ ਉੱਥੇ ਕਰਨੇ ਤੋਂ ਤੁਹਾਡੇ ਨਾਲ ਉਹ ਬਚਨ ਕਰ ਰਹੇ ਆ। ਸੀਵੀਆ ਸਾਹਿਬ ਨੇ ਕਿਹਾ ਸੀ ਵੀ ਮੇਰੇ ਕੋਲ ਸਾਰਿਆਂ ਦਾ ਡਾਟਾ ਲਿਖਿਆ ਹੋਇਆ ਵੀ ਕਿਹੜੇ ਲੀਡਰ ਨੇ, ਕਿਹੜੇ ਅਫਸਰ ਨੇ, ਕਿਹੜੇ ਖਾੜਕੂ ਨੇ, ਕਿਹੜੇ ਕਿਹੜੇ ਕਲਾਕਾਰ ਨੇ ਜਿਹੜੇ ਖਾਰ ਖਾਂਦੇ ਸੀ, ਵੀ ਮੇਰੇ ਕੋਲ ਕਿਤਾਬ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ। ਪਰ ਇੱਕ ਸਾਲ ਪਹਿਲਾਂ ਹੀ ਉਹਨਾਂ ਨੇ ਰਿਟਾਇਰਮੈਂਟ ਕਿਉਂ ਲਈ ਸੀ, ਇਹਦਾ ਵੀ ਕਾਰਨ ਸੀਗਾ, ਕਿਉਂਕਿ ਉਹਨਾਂ ਤੋਂ ਵੀ ਪ੍ਰੈਸ਼ਰ ਪੂਰਾ ਸੀਗਾ ਪਾਇਆ ਹੋਇਆ, ਕਿਉਂਕਿ ਉਹਦੇ ਅਫਸਰ ਹੋ ਕੇ ਨਹੀਂ ਕਿ ਜੇ ਕਰੋ ਵੀਰ ਜੀ ਐਡਾ ਵੱਡਾ ਨਾ ਸਟੈਪ ਚੱਕਦੇ ਨਾ, ਤਾਂ ਕਿਸੇ ਨੇ ਉਹਨਾਂ ਦਾ ਆ ਵੀ ਪਤਾ ਨਹੀਂ ਤਾਂ ਲੱਗਣਾ ਵੀ F R I ਕਿੱਥੇ ਸੀ, ਕਿਵੇਂ ਸੀ। ਉਹ ਤਾਂ ਕਹਿੰਦੇ ਸੀ ਮੈਂ ਤਾਂ ਸੀਬੀਆਈ ਤੱਕ ਖਿੱਚੂ ਇਹਨਾਂ ਨੂੰ, ਪਰ ਡਾਟਾ ਵੀ। ਪਰ ਸਰਦਾਰ ਸਵਰਨ ਸਿੰਘ ਸੀਬੀਆ ਜੀ ਦੇ ਪਰਿਵਾਰ ਨੂੰ ਮੇਰੀ ਬੇਨਤੀ ਹੱਥ ਬੰਨ੍ਹ ਕੇ ਨਿਹੰਗ ਸਿੰਘ ਹੋਣ ਦੇ ਨਾਤੇ ਵੀ ਜਿਹੜੀ ਉਹਨਾਂ ਦੀ ਕਿਤਾਬ ਆ ਨਾ, ਉਹ ਤੁਹਾਡੇ ਮੀਡੀਆ ਨੂੰ ਇਕੱਠੇ ਕਰਕੇ ਉਹ ਮੀਡੀਆ ਦੇ ਵਿੱਚ ਚਾਹੇ ਬਰਸੀ ਵਾਲੇ ਦਿਨ ਉਹਨਾਂ ਦੀ ਰਿਲੀਜ਼ ਹੋਵੇ, ਉਹ ਰਿਲੀਜ਼ ਹੋਣੀ ਚਾਹੀਦੀ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸੀਬੀਆ ਸਾਹਿਬ ਦੇ ਪਰਿਵਾਰ ਨੂੰ ਵੀ ਉਹਦੀ ਉਹਦੀ ਆਤਮਾ ਸੀਗੀ ਕਹਿੰਦੀ, ਕਿਉਂਕਿ ਸਾਡੇ ਨਾਲ ਵੀਰ ਜੀ ਮੇਰੇ ਫੋਨ ਤੇ ਵੀ ਮੇਰੇ ਨਾਲ ਬਚਨ ਹੁੰਦੇ ਰਹਿੰਦੇ ਸੀ ਸੀਬੀਆ ਸਾਹਿਬ ਦੇ, ਔਰ ਮੇਰੇ ਕੋਲ ਉਹਨਾਂ ਨੇ ਇਹ ਵੀ ਬਚਨ ਕਰਿਆ ਸੀ ਵੀ ਬਾਬਾ ਜੀ ਮੈਂ ਤੁਹਾਡੇ ਕੋਲ ਇੱਕ ਰਾਤ ਲੈ ਕੇ ਰਾਤ ਰਹਿ ਕੇ ਜਾਣਾ, ਪਰ ਅਸੀਂ ਕਹਿੰਦੇ ਸੀ ਸੀਬੀਆਈ ਸਾਹਿਬ ਇੱਕ ਰਾਤ ਤੁਹਾਡੀ, ਇੱਕ ਰਾਤ ਸਾਡੀ, ਦੋ ਰਾਤਾਂ ਰੱਖੂੰਗਾ ਮੈਂ ਤੁਹਾਨੂੰ ਆਪਣੇ ਕੋਲ, ਮੈਂ ਤੁਹਾਨੂੰ ਬਦਾਮਾਂ ਦੀਆਂ ਸ਼ਰਦਾਈਆਂ ਛਕਾਉਣੀਆਂ ਨੇ ਆਪਣੇ ਹੱਥੀਂ ਲਾ ਕੇ। ਪਰ ਛੇਤੀ ਛੇਤੀ ਜਿਹੜੇ ਏਡੇ ਅਫਸਰ ਹੁੰਦੇ ਨੇ ਕਿਸੇ ਕੋਲ ਲੈ ਕੇ ਨਹੀਂ ਤੇ ਛਕਦੇ। ਜਦੋਂ ਅਸੀਂ ਕੋਈ ਉਹਨਾਂ ਨੂੰ ਚੀਜ਼ ਦੇ ਦਿੰਦੇ ਸੀ, ਐਦਾਂ ਹੱਥ ਕਰਕੇ ਲੈਂਦੇ ਹੁੰਦੇ ਸੀ। ਮਹਾਨ ਰੂਹਾਂ ਦੇ ਬਾਣੇ ਵਾਲੀਆਂ ਰੂਹਾਂ ਨੇ, ਤੁਸੀਂ ਖਾਲਸੇ ਮਹਾਰਾਜ ਦੇ ਸਿੰਘ ਹੋ, ਮਹਾਰਾਜ ਦੇ ਅਸਲੀ ਹੋ, ਮਹਾਰਾਜ ਦੇ ਇੱਕੜਾ ਸਤਿਕਾਰ ਕਰਕੇ ਉਹ ਚੀਜ਼ਾਂ ਲੈਂਦੇ ਹੁੰਦੇ ਸੀ।
ਬਾਬਾ ਜੀ, ਦੋ ਚਾਰ ਗੀਤਾਂ ਤੇ ਆਪਾਂ ਚਮਕੀਲੇ ਦੇ ਦੋ ਚਾਰ ਗੀਤਾਂ ਤੇ ਜਾਂ ਦੋ ਅਰਥੀ ਗੀਤਾਂ ਤੇ ਉਂਗਲਾਂ ਕੁਛ ਲੋਕ ਉਠਾਉਂਦੇ, ਪਰ ਉਹ ਹੀ ਭੁੱਲ ਜਾਂਦੇ ਆ ਕਿ ਉਹਨੇ ਸਰਹੰਦ ਦੀ ਦੀਵਾਰ ਵੀ ਗਾਇਆ ਤੇ ਉਹਨੇ ਨਨਕਾਣਾ ਵੀ ਗਾਇਆ, ਉਹਨੇ ਤਾਰਾ ਰਾਣੀ ਦੀ ਵੀ ਗੱਲ ਕੀਤੀ ਆ।
ਜੀ ਜੀ ਹਾਂ, ਮੈਂ ਵਾਹਿਗੁਰੂ ਜੀ ਮੇਰੀ ਬੇਨਤੀ ਹੈ, ਜਿਹੜੇ ਜੋ ਦੋ ਚਾਰ ਗੀਤ ਹੈਗੇ ਵੀ ਨੇ ਨਾ, ਉਹ ਜਿਹੜੇ ਲੋਕ ਉਦਾਂ ਦੇ ਸੀ ਪਿੰਡਾਂ ਦੇ ਵਿੱਚ, ਜਿਨ੍ਹਾਂ ਦੀ ਸੋਚ ਸੀ, ਉਹਨਾਂ ਦਾ ਹੀ ਗਾਣਾ ਉਹ। ਚਮਕੀਲਾ ਜੀ ਉਦਾਂ ਦੇ ਨਹੀਂ ਸੀਗੇ, ਉਹ ਨਹੀਂ ਸੀਗੇ ਉਦਾਂ ਦੇ, ਕਿਉਂਕਿ ਉਹਨਾਂ ਨੇ ਦੁਨੀਆ ਦਾ ਜਿਹੜਾ ਲਿਖਾਰੀ ਆ ਨਾ ਉਹ ਲਿਖ ਕੇ ਦੱਸਦਾ।
ਲੋਕਾਂ ਦੀ ਗੱਲ।
ਹੁਣ ਜਿਹੜੇ ਕੋਈ ਉਰੇ ਲਿਖਾਰੀ ਖੜਾ ਹੋਊਗਾ ਉਹ ਕਹੂਗਾ ਚਮਕੀਲਾ ਜੀ ਦੀ ਬਰਸੀ ਤੇ ਇੰਨੇ ਇਕੱਠੇ ਹੋਏ ਸੀ, ਐਦਾਂ ਮੀਡੀਆ ਚੱਲ ਰਿਹਾ ਸੀ, ਐਦਾਂ ਉਹਨਾਂ ਦੇ ਬਚਨ ਚੱਲਦੇ ਸੀ। ਜੇ ਉਰੇ ਕੋਈ ਗਾਲ ਕੱਢੂਗਾ, ਉਰੇ ਨੰਗਾ ਨੱਚੂਗਾ ਨਹੀਂ, ਨੰਗਾ ਹੀ ਕਿਹਾ ਜਾਊਗਾ। ਜਿਹੜੇ ਜੇਠਾਂ ਭਰਜਾਈਆਂ ਦੇ ਜਿਹੜੀਆਂ ਬੋਲੀਆਂ ਉਸ ਟਾਈਮ ਦੇ ਵਿੱਚ ਵਿਆਹਾਂ 'ਚ ਪੈਂਦੀਆਂ ਸੀ, ਅੱਜ ਪੈਂਦੀਆਂ ਨੇ? ਪਤਾ ਹੀ ਨਹੀਂ ਕਿਸੇ ਨੂੰ, ਸਮਝ ਗਏ ਨਹੀਂ? ਜਿਹੜੇ ਉਸ ਟਾਈਮ ਦੇ ਸਾਡੇ ਰਿਵਾਜ ਸੀਗੇ ਉਹ ਖਤਮ ਕਰਤੇ ਸਾਰੇ। ਕਿਹੜੀ ਚੀਜ਼ ਰਹੀ ਹੈ ਸਾਡੀ ਪੁਰਾਤਨ ਸਾਡੀ ਝੋਲੀ 'ਚ, ਦੱਸੋ ਤੁਸੀਂ? ਹਾਂਜੀ, ਉਸ ਟਾਈਮ ਦੇ ਵਿੱਚ ਜਦੋਂ ਸ਼ਾਮ ਨੂੰ ਉਹ ਕੀ ਕਹਿੰਦੇ ਹੁੰਦੇ ਸੀ, ਜਿਹੜਾ ਆਪਾਂ ਨਿਉਂਦਾ ਪੈਂਦਾ ਕੋਈ ਲਫਾਫੇ ਵਾਲੇ ਸ਼ਗਨ ਰਹਿ ਗਏ, ਉਹ ਆਹ ਲਿਖ ਦਿਓ ਜੀ ਵੀਹ ਨਵੇਂ ਦਸ ਪੁਰਾਣੇ, ਉਹ ਆਹ ਬੰਦ ਕਰ ਦਿਓ ਜੀ। ਹੁਣ ਸਾਰੀਆਂ ਸਾਰੀਆਂ ਉਹਨਾਂ ਨੇ ਜਿਹੜੇ ਜਿੰਨੇ ਵੀ ਉਹਦੇ ਗਾਣੇ ਨੇ, ਜਿੰਨਾ ਵੀ ਉਹਦਾ ਮਤਲਬ ਹੁਣ ਤੱਕ ਦਾ ਇਤਿਹਾਸ ਗਾਇਆ ਵਾ, ਉਹ ਦੇਖ ਲਓ। ਪੁਰਾਤਨ ਹੈ ਸਾਡਾ ਪੇਂਡੂ ਪੇਂਡੂ ਸੱਭਿਆਚਾਰ ਹੈ, ਕਿਉਂਕਿ ਉਹਨਾਂ ਨੇ ਪਿੰਡਾਂ 'ਚ ਜਨਮ ਲੈ ਕੇ ਪਿੰਡਾਂ ਦੇ ਵਿੱਚ ਜਿਹੜੀ ਜਿਹੜੇ ਬੰਦੇ ਦੀ ਜਿੱਦਾਂ ਜਿੱਦਾਂ ਦੀ ਸੋਚ ਸੀ। ਹੁਣ ਆਪਾਂ ਜੀਜੇ ਸਾਲੀ ਦੇ ਰਿਸ਼ਤੇ ਨੂੰ ਕਹਿ ਦਿੰਦੇ ਆ, ਚਲੋ ਮੇਰੀਆਂ ਵੀ ਸਿੰਘਣੀ ਦੀਆਂ ਭੈਣਾਂ ਹੈਗੀਆਂ ਨੇ, ਦਾ ਵੱਡੀ ਆ ਸਿੰਘਣੀ ਸਾਡੀ ਜਿਹੜੀ ਕਰਦੇ ਨੇ, ਪਰ ਅਸੀਂ ਉਹਨਾਂ ਨੂੰ ਭੈਣਾਂ ਵਾਲਾ ਪ੍ਰੇਮ ਦੇ ਕੇ ਰੱਖਿਆ ਹੋਇਆ, ਸਮਝ ਗਏ ਨਹੀਂ? ਹੁਣ ਵੀ ਕਹਿੰਦੇ ਆ, ਕਿਉਂਕਿ ਸਾਲੀ ਸ਼ਬਦ ਤਾਂ ਪਹਿਲਾਂ ਤੋਂ ਪਿੱਛੇ ਤੋਂ ਚੱਲਦਾ, ਇਹ ਸਾਡੀਆਂ ਇਹ ਗੰਦੇ ਬੰਦੇ ਸੋਚਾਂ ਦੀ ਉਹਨਾਂ ਨੇ ਬਣਾਤੀ ਉੱਥੇ, ਅਸਲ ਤਾਂ ਧੀ ਭੈਣ ਦੇ ਨਾਤੇ ਨੇ। ਪਰ ਦੇਖੋ ਉਹਨਾਂ ਨੇ ਐਂਡ ਤੇ ਆ ਕੇ ਜਿਹੜਾ ਸਿਰ ਹੱਕ ਦੀ ਖਾਤਰ ਡਾਹ ਦਈਏ, ਮਾੜਾ ਲੀਡਰ ਕੁਰਸੀ ਲਾ ਦੀ, ਉਹਦੇ ਵਿੱਚ ਆ ਕੇ ਸਾਲੀ ਦੇ ਰਿਸ਼ਤੇ ਨੂੰ ਕੀ ਕਿਹਾ? ਕਹਿੰਦਾ ਛੋਟੀ ਸਾਲੀ ਨੂੰ ਟੀਚਰ ਕਰ ਲਈਏ, ਵੱਡੀ ਦੇ ਗੋਡੇ ਫੜ ਲਈਏ। ਅਸਲੀ ਬੰਦਾ ਸੀ ਨਾ, ਫਿਰ ਉਹਨੇ ਆਪਣੀ ਦੱਸੀ ਵੀ ਮੇਰੀ ਸੋਚ ਦਾ ਇਹ ਹੈ ਵੀ ਛੋਟੀ ਸਾਲੀ ਨੂੰ ਟੀਚਰ ਕਿਉਂ, ਟੀਚਰ ਉਹਨੂੰ ਕਿਉਂ, ਵੀ ਇਹ ਮੇਰੀਆਂ ਧੀਆਂ ਵਰਗੀ ਹੈ, ਇਹ ਮੇਰੇ ਬੱਚਿਆਂ ਵਰਗੀ ਹੈ, ਉਹਨੂੰ ਤਾਂ ਹੱਸ ਮਜ਼ਾਕ ਕਰ ਸਕਦੇ ਆ।
ਜੀ ਜੀ ਜੀ
ਵੱਡੀ ਮਾਂ ਦੇ ਬਰੋਬਰ ਹੈ, ਉਹਨੂੰ ਕਰ ਨਹੀਂ ਸਕਦੇ, ਉਹਦੇ ਗੋਡੇ ਫੜਨੇ ਨੇ। ਜੇ ਮੈਂ ਝੂਠ ਨੇ ਦੱਸਣ ਮੈਨੂੰ ਯਾਰ, ਠੀਕ ਆ ਨਹੀਂ? ਪਰ ਉਹਨੇ ਤਾਂ ਜਿੰਨੇ ਵਚਨ ਕਰੇ ਨੇ ਨਾ ਵਾਹਿਗੁਰੂ ਜੀ, ਮੀਡੀਆ ਵਾਲੇ ਵੀਰੋ, ਉਹਨਾਂ ਨੇ ਤਾਂ ਸਾਰੇ ਨਰੋਲ ਕਰਕੇ ਦਿੱਤੇ ਵੇ ਸੀਗੇ, ਸਮਝ ਗਏ ਨਹੀਂ?
ਬਾਬਾ ਜੀ, ਇੱਕ ਆਮ ਸਵਾਲ ਉੱਠਦਾ ਜਾਂ ਵੀ ਚਮਕੀਲੇ ਦਾ ਕਤਲ ਖਾੜਕੂ ਨੇ ਕੀਤਾ ਜਾਂ ਗਾਇਕਾਂ ਨੇ ਕਰਵਾਇਆ, ਤੇ ਸਰਕਾਰਾਂ ਦਾ ਹੱਥ ਵੀ ਹੋ ਸਕਦਾ, ਪਰ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਹੂੰ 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 ਵਾਹਿਗੁਰੂ ਜੀ, ਮੈਂ ਪਹਿਲੇ ਕਹਿ ਕੇ ਹਟਿਆ, ਸਰਕਾਰਾਂ ਦਾ ਵੀ ਹੱਥ ਹੈ, ਸਮਝ ਗਏ ਨਹੀਂ? ਪਰ ਜਿਹੜੇ ਬਾਬਾ ਰੂਪ ਸਿੰਘ ਵਰਗੇ ਨੇ ਉਹਨਾਂ ਦਾ ਹੱਥ ਨਹੀਂ ਹੈਗਾ, ਬਾਬਾ ਮਾਨੋ ਚਾਲ ਜੀ ਉਹਨਾਂ ਦਾ ਹੱਥ ਨਹੀਂ ਹੈਗਾ, ਸੰਤ ਜਰਨੈਲ ਸਿੰਘ ਜੀ ਉਹਨਾਂ ਦਾ ਹੱਥ ਨਹੀਂ ਹੈਗਾ। ਜਿਹੜੇ ਖਾੜਕੂ ਸਿੰਘਾਂ ਨੂੰ ਬਦਨਾਮ ਕਰੇਗਾ, ਖਾੜਕੂ ਸਿੰਘਾਂ ਨੇ ਨਹੀਂ ਮਾਰਿਆ, ਪਰ ਲਟੇਰਾ ਗਰੋਹ ਨੇ ਮਾਰਿਆ, ਮੈਨੂੰ ਇੰਨਾ ਕੁ ਪਤਾ ਹੈ। ਉਹ ਲਟੇਰੇ ਸ਼ਬਦ ਵਰਤੂੰਗਾ ਮੈਂ ਤਾਂ ਉਹਨਾਂ ਨੂੰ, ਜੇ ਹੈਗੇ ਨੇ ਯੋਧੇ ਜਿੱਥੇ ਉਹਨਾਂ ਦਾ ਜੀ ਕਰਦਾ ਆ ਜਾਣ, ਸਮਝ ਗਏ ਨਹੀਂ?
ਕੀ ਚਮਕੀਲੇ ਦੇ ਕਤਲ ਨੂੰ ਇੱਕ ਜਾਤੀ ਫੈਕਟਰ ਨਾਲ ਵੀ ਜੋੜ ਕੇ ਦੇਖ ਸਕਦੇ ਹਾਂ?
ਵਾਹਿਗੁਰੂ ਜੀ, ਪਹਿਲੀ ਤਾਂ ਦੇਖੋ ਮੇਰੀ ਬੇਨਤੀ ਸੁਣੋ, ਤਿੰਨ ਘੰਟੇ ਗਾ ਕੇ ਆਉਂਦਾ ਸੀ ਉਸ ਸਟੇਜ ਤੇ, ਇਹ ਅੱਗੇ ਐ ਚੱਕ ਲੈਂਦੇ ਸੀ ਜਿਵੇਂ ਹਰਾਮ ਦੇ ਹੁੰਦੇ ਨੇ ਯਾਰ। ਗਾਓ ਦੇ ਬਰਾਬਰ ਤਿੰਨ ਘੰਟੇ ਫੇਰ ਲਿਓ। ਢੋਲਕ ਵਾਲੇ ਨੂੰ ਪੁੱਛੋ ਵਿਚਾਰਾ ਕਿਵੇਂ ਤਿੰਨ ਘੰਟੇ ਆਪਣੀਆਂ ਉਂਗਲਾਂ ਬਣਾਉਂਦਾ ਸੀ। ਉਹ ਐਵੇਂ ਨਹੀਂ ਤਾਂ ਜਾਂਦਾ ਦੋ ਦੋ ਦੇ ਨੋਟ ਆਪਣੇ ਸਾਜੀਆਂ ਨੂੰ ਵੀ ਯਾਰ ਨਹੀਂ ਨਹੀਂ ਤੁਸੀਂ, ਕਿਉਂਕਿ ਉਹਦੇ ਅੰਦਰ ਦਰਦ ਸੀ ਵੀ ਇਹ ਵੀ ਮੇਰੇ ਨਾਲ ਏਕਣਾ ਚੱਲਦੇ ਨੇ। ਇਹ ਮੇਰੀ ਬੇਨਤੀ ਹੈ, ਇਹ ਜੇ ਸੀਬੀਆ ਸਾਹਿਬ ਦੀ ਉਹ ਕਿਤਾਬ ਮਿਲ ਜਾਵੇ ਤਾਂ ਉਹਦੇ ਵਿੱਚ ਸਾਰਾ ਕੁਝ ਹੈ ਇਹ। ਪਰ ਇਹ ਵੀ ਹੈ ਕਿਤੇ ਸਰਕਾਰ ਉਹਨਾਂ ਨੂੰ ਤੰਗ ਨਾ ਕਰਨ। ਪਰ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਜੇ ਕਿਤੇ ਉਹ ਕਿਤਾਬ ਰਿਲੀਜ਼ ਹੋ ਜਾਵੇ ਨਾ ਤਾਂ ਆਨੰਦ ਵੱਖਰਾ ਹੋ ਜਾਊਗਾ, ਉਹਦੇ ਵਿੱਚ ਸਾਰਾ ਪਤਾ ਲੱਗ ਜਾਊਗਾ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਐ ਹੋ ਜਾਣਾ।